ਆ ਚਾਹੁੰਦੇ ਬਾਬੇ ਹੈਪਨ ਹੋ ਗਿਆ ਅੱਜ, ਚੱਲਣ ਦੇ ਸਾਰੇ ਬੰਮ ਬੰਮ ਬੋਲੇ, ਕਿਉਂਕਿ ਸ਼ਿਵਰਾਤਰੀ ਹੈ ਨਾ ਅੱਜ, ਸਾਰੇ ਕਰ ਰਹੇ, ਕਿਸੇ ਨੇ ਲੰਗਰ ਲਾਇਆ, ਕਿਸੇ ਨੇ ਕੁਛ ਖਾਇਆ। ਤੇ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਵਿਸ਼ਕਾ ਆਪਣੇ ਸ਼ਿਵਰਾਤਰੀ ਦੀਆਂ ਮੁਬਾਰਕਾਂ ਬਹੁਤ ਬਹੁਤ। ਰਾਹ ਚ ਆਉਂਦਿਆਂ ਨੂੰ ਕੁਦਰਤੀ ਨਾ ਕੈਮਰਾ ਲੱਗਾ ਸੀਗਾ, ਉਹ ਨਿਆਣੇ ਨਾਲ ਦੇ ਪਿੰਡ ਚ ਨਾ ਗਲੀ ਦੇ ਵਿੱਚ, ਗਲੀ ਦੇ ਵਿੱਚੋਂ, ਨਾਲ ਦੇ ਪਿੰਡ ਗਏ ਤਾਂ ਗਲੀ ਦੇ ਵਿੱਚੋਂ ਮੋੜ ਤੋਂ ਇੱਕਦਮ ਭੱਜ ਕੇ ਆਏ। ਮੈਂ ਹੌਰਨ ਵੀ ਵਜਾਇਆ, ਵੀਹ ਦੀ ਸਪੀਡ ਤੇ ਸੀ ਉਹ ਨਿਆਣਾ। ਜਿੱਦਾਂ ਮੈਂ ਰੋਕਦੀ ਆ ਨਾ ਗੱਡੀ, ਨਿਆਣਾ ਭੱਜ ਕੇ, ਛੇ ਸੱਤ ਜਾਣੇ ਨਿਆਣੇ ਸੀਗੇ ਜਿਨ੍ਹਾਂ ਨੂੰ ਤਾਂ ਪਤਾ ਲੱਗ ਗਿਆ ਗੱਡੀ ਆ। ਬਾਬੇ ਮੁੰਡੇ ਨੂੰ ਹਸਪਤਾਲ, ਉਹਦੇ ਪੈਰ ਤੇ ਲੱਗ ਗਈ ਸੱਟ। ਮੈਂ ਕਿਹਾ ਐਕਸਰਾ ਕਰਾ ਲੈਂਦੇ ਆ, ਐਕਸਰਾ ਕਰਾਉਣ ਆਇਆ ਲੈ ਕੇ ਉਹਦਾ। ਯਾਨੀ ਕਿ ਬਚਾਅ ਹੋ ਗਿਆ, ਕੋਈ ਫ੍ਰੈਕਚਰ ਨਹੀਂ ਹੈਗਾ। ਸੋਜ ਵੀ ਅੱਗੇ ਨਾਲੋਂ ਘਟ ਗਈ ਉਹਦੇ। ਸਭ ਤੋਂ ਦਿਖਾਈ ਤਾਂ ਮਾੜਾ ਪੈਰ ਦੇਖ, ਉਧਰਲਾ ਪੈਰ ਵੀ ਦਿਖਾਈ, ਦੋਨੇ ਪੈਰ ਦਿਖਾ। ਹਾਂ, ਇੱਥੇ ਸੀਗੀ ਮਾੜੀ ਜਿਹੀ। ਹੁਣ ਇੱਦਾਂ ਦੁਖਦਾ ਤਾਂ ਨਹੀਂ ਦੱਬੇ ਤੇ? ਦੁਖਦਾ ਤਾਂ ਨਹੀਂ ਇੱਦਾਂ? ਮਾੜਾ ਮਾੜਾ ਦੁਖਦਾ ਨਾ। ਚੱਲ ਅੱਗੇ ਨਾ ਫਰਕ। ਜ਼ਿਆਦੇ ਪੈਰ ਹੋ ਗਿਆ ਸੀ ਮੁੰਡੇ ਦਾ। ਮੈਨੂੰ ਇਹ ਟੈਨਸ਼ਨ ਸੀ ਮੈਂ ਕਿਤੇ ਇਹਦੇ ਫ੍ਰੈਕਚਰ ਫੁਕਚਰ ਨਾ ਹੋ ਗਿਆ ਹੋਵੇ ਮਾਸ, ਪਰ ਬਚਾਅ ਹੋ ਗਿਆ ਮਹਾਰਾਜ ਵੱਲੋਂ। ਮੈਨੂੰ ਵੀ ਟੈਨਸ਼ਨ ਸੀ ਰਾਤ। ਹੁਣ ਮੈਂ ਸਵੇਰੇ ਦੂਜਾ ਦਿਨ ਅੱਜ ਕਰਾ ਕੇ ਆਇਆ ਦਿਖਾ ਕੇ ਡਾਕਟਰ ਤੋਂ ਐਕਸਰੇ ਦਾ। ਰਾਤ ਦਵਾਈ ਲੈ ਲਈ ਸੀ, ਅੱਜ ਐਕਸਰਾ ਕਰਾ ਲਿਆ। ਚੱਲ ਕਰਦੇ ਆਂ ਬਲੌਗ ਕੰਟੀਨਿਊ। ਲਾ ਤਾ ਨਿਆਣੇ ਨੂੰ ਕੱਲ ਜਦੋਂ ਵੱਜਿਆ ਨਾ ਵਿੱਚ, ਅਸੀਂ ਚਲੇ ਗਏ ਸ਼ਾਮ ਨੂੰ, ਪਹਿਲਾਂ ਚੱਕਿਆ, ਚੱਕ ਕੇ ਉਹਦੀ ਭੈਣ ਨੂੰ ਛੋਟੀ ਨੂੰ ਤੋਰਿਆ ਮੈਂ, ਤੋਰ ਕੇ ਬੜਾ ਸੋਹਣਾ ਸੀਗਾ। ਮੁੜ ਕੇ ਇਹਨਾਂ ਨੇ ਮਗਰੋਂ ਨਾ ਜਦੋਂ ਬੁੜੀਆਂ ਤੁਹਾਨੂੰ ਪਤਾ ਹੀ ਆ ਬੰਦੇ ਨੂੰ ਇੱਦਾਂ, ਉਹ ਸਾਨੂੰ ਮੁੰਡੇ ਨੂੰ ਚੱਕਿਆ ਨਹੀਂ, ਮੈਨੂੰ ਫੋਨ ਕੀਤਾ ਕਿ ਮੁੰਡੇ ਦੇ ਲੱਤ ਤੇ ਗੱਡੀ ਚਾੜਤੀ। ਤੁਹਾਨੂੰ ਪਤਾ ਮੇਰਾ ਪਾਰਾ ਚੜ੍ਹ ਗਿਆ ਇਹ। ਆਇਆ ਦੇਖ ਲਾ, ਮੈਂ ਕਿਹਾ ਇੱਦਾਂ ਉੱਦਾਂ ਦੇਖਦਾ ਕਈ ਚਿਰ ਬਹਿਸ ਵਸਾਈਆ ਹੋਇਆ। ਮੁੜ ਕੇ ਫਿਰ ਉਹਨੇ ਬਾਅਦ ਚ ਕਹਿੰਦਾ ਯਾਰ ਮੇਰੇ ਤੋਂ ਜੋ ਬੋਲ ਹੋ ਗਿਆ ਗਲਤੀ, ਸੌਰੀ ਹੈ ਨਾ। ਮੈਂ ਵੀ ਕਹਿ ਦਿੱਤਾ, ਮੈਂ ਕਿਹਾ ਚੱਲ ਜੇ ਮੇਰੇ ਤੋਂ ਬੋਲ ਹੋ ਗਿਆ ਤਾਂ ਮੇਰਾ ਵੀ ਸੌਰੀ ਹੈ ਨਾ, ਮੇਰੇ ਵੱਲੋਂ ਵੀ। ਉਹ ਆਪਣੇ ਕਿਹੜਾ ਕੋਈ ਬੈਰ ਵਿਰੋਧ ਆ ਨਾ, ਨਿਆਣੇ ਆ, ਐਕਸੀਡੈਂਟ ਤੁਹਾਨੂੰ ਪਤਾ ਹੋ ਹੀ ਜਾਂਦੇ ਆ। ਹੁਣ ਮਸ਼ੀਨਰੀ ਚੱਲਦੀ ਆ, ਹੁਣ ਕਸੂਰ ਚੱਲ ਨਿਆਣੇ ਦਾ ਸੀਗਾ, ਬਾਹਰ ਨਿਕਲਿਆ ਸਮਾਂ। ਘਰ ਵਾਲਿਆਂ ਨੇ ਜਿਨ੍ਹਾਂ ਦੇ ਖੇਡਦੇ ਸੀ ਉਹਨਾਂ ਨੇ ਵੀ ਕਿਹਾ, ਉਹ ਕਹਿੰਦਾ ਪਹਿਲਾਂ ਐਕਟੀਵਾ ਦੇ ਵਿੱਚ ਵੱਜੇ, ਇਹ ਵੱਜਣ ਲੱਗੀ ਸੀ, ਮਤਲਬ ਕਿ ਇਹਨਾਂ ਨੂੰ ਕਦੋਂ ਦੇ ਕਹਿੰਦੇ ਅਸੀਂ ਕਿ ਭੱਜ ਕੇ ਨਾ ਜਾਓ ਬਾਹਰ ਨੂੰ। ਤੇ ਜਿੱਥੇ ਹੀ ਮੈਂ ਬ੍ਰੇਕ ਮਾਰਤੀ, ਜਿੱਦਾਂ ਹੀ ਨਿਆਣਾ ਆਇਆ ਹਨਾ ਸਿੱਧਾ ਆ ਕੇ ਬੰਪਰ ਉਹਦੇ ਪੈਰ ਤੇ ਵੱਜਿਆ। ਪਰ ਇੰਨਾ ਸ਼ੁਕਰ ਆ ਫ੍ਰੈਕਚਰ ਨਹੀਂ ਨਿਕਲਿਆ, ਸੋਜ ਆ ਮਾੜੀ ਮੋਟੀ, ਉਹ ਕਹਿੰਦੇ ਘਟ ਜਾਊਗੀ ਹਨਾ। ਪਰ ਫਿਰ ਵੀ ਮੈਂ ਬੁੜੀਆਂ ਦੀ ਦੇਖ ਲਓ, ਬੁੜੀਆਂ ਉੱਦਾਂ ਹੀ ਚੱਕ ਦਿੰਦੀਆਂ ਨਾ। ਜੋ ਮੇਰੇ ਸਾਹਮਣੇ ਪੁੱਛ ਪੁਛਾਈ ਹੋਵੇ, ਮੈਂ ਕਿਹਾ ਕੀ ਗਲਤ ਬੋਲਿਆ ਮੈਂ ਪੁੱਛ, ਫਿਰ ਫਿਰ ਉਹਦੇ ਵਾਈਫ ਕਹਿੰਦੀ ਕੁਛ ਵੀ ਨਹੀਂ ਬੋਲਿਆ। ਤਾਂ ਇਹ 'ਚੋਂ ਇੱਕ ਸਬਕ ਵੀ ਮਿਲਦਾ, ਕਦੇ ਵੀ ਬੁੜੀਆਂ ਮਗਰ ਲੱਗ ਕੇ ਹਨਾ ਕਿਸੇ ਬੰਦੇ ਦੇ ਨਾਲ, ਪਹਿਲਾਂ ਬੰਦੇ ਗੱਲ ਕਲੀਅਰ ਕਰੇ ਬੰਦਾ ਕਿ ਹਾਂ ਵੀ ਤੂੰ ਆਹ ਗੱਲ ਕਹੀ ਆ, ਕਿਉਂਕਿ ਬੁੜੀਆਂ ਇਹ ਉੱਦੇ ਬੰਦਿਆਂ ਦੇ ਕੰਨ ਭਰਾ ਕੇ, ਤੁਹਾਨੂੰ ਪਤਾ ਬੁੜੀਆਂ ਤਾਂ ਭਰਾਵਾਂ ਦੇ ਵਿੱਚ ਕੰਧਾਂ ਪਵਾ ਦਿੰਦੀਆਂ। ਪਹਿਲਾਂ ਭਰਾ ਇਕੱਠੇ ਰਹਿੰਦੇ ਹੁੰਦੇ ਆ, ਜਿੱਦਾਂ ਹੀ ਆ ਜਾਂਦੀਆਂ ਮਾੜੀਆਂ ਉਹ ਕੰਧਾਂ ਕਰਾ ਦਿੰਦੀਆਂ ਘਰ ਦੇ ਵਿੱਚ। ਜਿਹੜੀਆਂ ਚੰਗੀਆਂ ਹੁੰਦੀਆਂ ਉਹ ਰਲ ਮਿਲ ਕੇ ਰਹਿੰਦੀਆਂ ਆ, ਜਿਹਨਾਂ ਭਰਾਵਾਂ ਨੂੰ ਪਤਾ ਆ ਕਿ ਹਾਂ ਵੀ ਜਿਹੜੇ ਜ਼ਿਆਦਾ ਫਿਰ ਤੁਹਾਨੂੰ ਪਤਾ ਥੱਲੇ ਲੱਗ ਜਾਂਦੇ, ਹਾਂ ਵੀ ਜਨਾਨੀ ਨਾਲ ਹੈਲਪ ਕਰੋ, ਉਹਨਾਂ ਸਟੈਂਡ ਕਰੋ, ਸਾਰਾ ਕੁਛ ਉਹਦੀ ਸ਼ੌਂਕ ਪੂਰੇ ਕਰੋ। ਇੱਕ ਹੁੰਦਾ ਥੱਲੇ ਲੱਗਣਾ ਕਿ ਹਾਂ ਵੀ ਅੰਨੇ ਬੋਲੇ ਹੋ ਜਾਓ, ਆਲੇ ਦੁਆਲੇ ਕੋਈ ਕਹਿੰਦਾ ਤੇ ਜਨਾਨੀ ਨੇ ਜੋ ਕਹਿ ਤਾ ਉਹੀ ਸਹੀ ਆ, ਇੱਦਾਂ ਨਹੀਂ ਹੁੰਦਾ।
ਬੰਦੇ ਆ, ਬੰਦਿਆਂ ਦੇ ਨਾਲ ਉੱਠੀ ਦਾ ਬੈਠੀ ਦਾ, ਬੰਦਿਆਂ ਨਾਲ ਪਤਾ ਲੱਗਦਾ ਹੁੰਦਾ ਕਿ ਹਾਂ ਵੀ ਗੱਲ ਕੀ ਹੈ। ਫਿਰ ਗੱਲ ਕੋਈ ਵੀ ਨਹੀਂ ਨਿਕਲਣੀ, ਫਿਰ ਕਿਸੇ ਦਾ ਨਾਂ ਲਈ ਜਾਣਗੇ ਆਖੇ ਫਲਾਨੇ ਨੇ ਕਿਹਾ ਸੀ। ਸੋ ਐਂਡ ਆਫ ਡੇ ਮੁੰਡੇ ਨੂੰ ਲੈ ਆਏ ਆ, ਠੀਕ ਠਾਕ ਆ ਮੁੰਡਾ। ਡਾਕਟਰ ਕਹਿੰਦਾ ਕੋਈ ਟੈਨਸ਼ਨ ਦੀ ਗੱਲ ਨਹੀਂ, ਕੋਈ ਫ੍ਰੈਕਚਰ ਫ੍ਰੈਕਚਰ ਨਹੀਂ ਹੈਗਾ, ਨਜ਼ਾਰੇ ਨਾਲ ਘੁੰਮੇ ਫਿਰੇ, ਬੰਨਣ ਦੀ ਵੀ ਨਹੀਂ ਲੋੜ। ਤੇ ਮੈਨੂੰ ਇਹ ਟੈਨਸ਼ਨ ਸੀ ਨਿਆਣੇ ਦਾ, ਨਿਆਣੇ ਤੁਹਾਨੂੰ ਪਤਾ ਰੱਬ ਰੂਪ ਹੁੰਦੇ ਨਿਆਣੇ ਤਾਂ ਸਾਰਿਆਂ ਦੇ, ਹਨਾ। ਤੇ ਮੈਨੂੰ ਉਹਦੇ ਕਰਕੇ ਟੈਨਸ਼ਨ ਸੀ। ਸਵੇਰ ਦੀ ਰੋਟੀ ਵੀ ਨਹੀਂ ਖਾਧੀ, ਚਾਹ ਪੀਤੀ, ਉਹ ਵੀ ਗੱਡੀ ਦੇ ਵਿੱਚ ਹੀ ਯਾਰ ਗਲਾਸ। ਮੈਂ ਇੱਦਾਂ ਸਵੇਰੇ ਉੱਠਦਾ ਹੀ ਇੱਦਾਂ ਹੀ ਚੱਲ ਗਿਆ ਚਾਹ ਪੀਂਦਾ ਹੀ। ਚਲੋ ਹੁਣ ਖਾਂਦੇ ਹਾਂ, ਘਰੇ ਆ ਗਏ ਆ, ਰੋਟੀ ਪਾਣੀ ਖਾ ਕੇ ਫਿਰ ਕਰਦੇ ਹਾਂ ਬਲੌਗ ਕੰਟੀਨਿਊ। ਮੀਂਹ ਤੁਹਾਡੇ ਪੈ ਗਏ ਸਾਰੇ, ਮੀਂਹ ਨਾ ਹੀ ਪਵੇ ਤਾਂ ਯਾਰ ਵਧੀਆ। ਕਣਕਾਂ ਹੁਣ ਪੱਕਣ ਵਾਲੀਆਂ ਹੋਈਆਂ ਆ। ਮੈਂ ਦੇਖਿਆ ਰੱਬ ਵੀ ਹੈ ਨਾ ਜੱਟਾਂ ਦਾ ਬੈਰੀ ਆ। ਹੁਣ ਕਣਕ ਫਸਣ ਵਾਲੀ ਆ ਤੇ ਹੁਣ ਮੀਂਹ ਪਈ ਜਾਂਦਾ, ਪੱਕਣ ਵਾਲੀ ਆ। ਦੇਖੋ ਕਿੰਨਾ ਮੀਂਹ ਚੜਿਆ ਆਉਂਦਾ ਹੈ, ਕੱਲ੍ਹ ਵੀ ਦੱਸਿਆ ਹੈ। ਮੋਰ ਦੇਖੋ ਸਾਡੇ ਕਿੰਨੇ ਬੈਠੇ ਆ ਉਹਦੇ। ਚਲੋ ਕਰਦੇ ਆ ਯਾਰ ਗਾਇਸ। ਵੀਰੇ ਮੀਂਹ ਹਟਣ ਦਾ ਨਾਂ ਹੀ ਨਹੀਂ ਲੈ ਰਿਹਾ ਬਾਈ, ਕੀ ਚੱਕਰ ਪੈ ਗਿਆ? ਕਣਕ ਖਰਾਬ ਕਰਨੀ ਨੇ, ਹੋਰ ਕੁਛ ਨਹੀਂ ਹੈਗਾ। ਬਾਬੇ ਸ਼ਾਮ ਦਾ ਟਾਈਮ ਹੋ ਗਿਆ, ਧਾਰਾਂ ਧੂਰਾਂ ਚੋ ਲਈਆਂ ਆਪਾਂ। ਉਹ ਆਪਣੀ ਵੀਰੋ ਨੂੰ ਉਹ ਦੇ ਲਓ ਕਿੱਥੇ ਬੜੀ ਖੌਲੀ ਸੀ। ਵੀਰੋ ਨੂੰ ਵੀ ਦੁੱਧ ਦੁੱਧ ਪਿਲਾਤਾ ਹੈ ਤੇ ਬਸ ਗੋਹਾ ਸੱਟ ਕੇ ਤੇ ਆਪਾਂ ਵੀ ਵਿਹਲੇ ਆ। ਵੀ ਆਪਾਂ ਦੇਖਦੇ ਹਾਂ ਕੋਈ ਨੈਟਫਲਿਕਸ ਤੇ ਕੋਈ ਵਧੀਆ ਜਿਹੀ ਮੂਵੀ, ਨੈਟਫਲਿਕਸ ਤੇ ਕਹਿੰਦੇ ਸੌਰੀ YouTube ਤੇ। ਬਲੌਗ ਹੁਣ ਆਪਾਂ ਡੇਲੀ ਛੱਡਦੇ ਆ ਕਰਨਾ, ਸਵੇਰ ਤੋਂ ਲੈ ਕੇ ਸ਼ਾਮ ਤੱਕ ਕੀ ਮੂਮੈਂਟ ਰਹੀ ਆਪਣੀ, ਕੀ ਕੰਮ ਕਾਰ ਕੀਤਾ ਆਪਾਂ। ਠੀਕ ਹੈ ਗਾਇਸ, ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਕਰਦੇ ਹਾਂ ਫਿਰ ਗੱਲਬਾਤ।
ਮੈਂ ਵੀ।
ਵਾਹ, ਹੁਣ ਫਸਲਾਂ ਪੱਕਣੀਆਂ, ਹੁਣ ਮੀਂਹ ਨਹੀਂ ਹਟਦਾ ਹਨਾ ਸੁਖਨੀ? ਐ ਸੁਖੋ, ਹਾਂ
ਹਾਂ ਪਾਉਣਾ। ਹਾਂ ਵੀ ਤਾਂ ਤੇਰੇ ਮਾਸੜ ਆ ਜਿਹੜਾ ਮੈਂ ਹੱਥ 'ਚ ਫੜਿਆ ਆ।
ਮਾਸੜ ਹੈ ਮੇਰਾ।
ਹਾਂ।
ਕੋਈ ਗੱਲ ਨਹੀਂ, ਇੱਦਾਂ ਹੀ ਪਾਉਣੀ ਹੁਣ ਮੈਂ।
ਹਾਂ, ਮੇਰੀ ਮਾਸੀ ਹੈ ਨਹੀਂ ਕੋਈ।
ਨਾਲੇ ਦੇਖਾਂ ਕਹਿਣਾ ਜ਼ਬਾਨ ਇਹਦੀ ਦੇਖੋ।
ਤੂੰ ਕਹ ਮੇਰੀ ਮਾਸੀ ਹੈ ਨਹੀਂ ਕੋਈ, ਮਾਸੜ ਕਿੱਥੋਂ ਆ ਗਿਆ?
ਹਾਂ, ਮੇਰੀ ਮਾਸੀ ਹੈ ਨਹੀਂ ਕੋਈ, ਪਹਿਲੀ ਗੱਲ ਇਹ ਹੈ। ਉਹ ਮੋਏ ਮੋਏ ਹੋ ਗਏ।
ਆ ਤੇ ਮਾਸੜ ਆ ਆਇਆ।
ਹਾਂ, ਤੇਰੀ ਮਾਸੀ ਆ, ਤੇਰੀ ਮਾਸੀ ਹੈਗੀ ਆ, ਮੇਰੀ ਤਾਂ ਹੈ ਹੀ ਨਹੀਂ। ਤੇਰਾ ਹੋ ਸਕਦਾ ਹੈ ਪੀਤਾ ਮਾਸੜ, ਤੇਰੀ ਨੋਨੂ ਮਾਸੀ ਆ। ਮੈਨੂੰ ਕਹਿੰਦੀ ਆ ਗੁੱਡਾ ਜਿਹਾ ਤੇਰਾ ਮਾਸੜ ਆ। ਮੈਂ ਕਿਹਾ ਤੇਰਾ ਆ ਪੀਤਾ, ਤੇਰਾ ਆ ਪੀਤਾ ਮਾਸੜ, ਤੇਰੀ ਮਾਸੀ ਹੈਗੀ, ਮੇਰੀ ਤਾਂ ਕੋਈ ਹੈ ਹੀ ਨਹੀਂ।
ਆਈ ਆ ਤੇ ਮਾਸੜ।
ਹਟ ਜਾ।
ਗਾਣਾ ਵਜਾਣਾ ਨਾ।
ਤੇਰੀ ਆ ਸਵਰਨੋ ਮਾਸੀ, ਸੋਨੂ ਨੋਨੂ ਉਹਦਾ ਹੈ ਪੀਤਾ, ਪੀਤਾ ਹੈ ਮਾਸੜ ਤੇਰਾ ਇਹ।
ਹਾਂ।
ਇਹ ਹਟ ਜਾ। ਲਓ ਗਾਇਸ, ਪਿੰਡ ਪਹੁੰਚ ਗਏ। ਅੱਜ ਮੀਂਹ ਬਹੁਤ ਪੈ ਰਿਹਾ ਹੈ।
ਕੱਲ ਵੀ।
ਪਿੰਡ ਹੈ ਨਹੀਂ ਇੰਨਾ। ਉਧਰ ਉਧਰ ਨੂੰ ਚੱਲ।
ਯੋ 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 ਯੋ।
ਕੀ ਕਰ ਗਿਆ? ਮਿੱਠੀ ਉੱਤੇ ਉਤਰੇਗਾ ਪਾਣੀ ਟੋਪੀ ਦੇਖੋ, ਟੋਪੀ ਦੇਖੋ ਮੋਟਰਸਾਈਕਲ।
ਬਾਬੇ ਪ੍ਰਾਹੁਣੇ ਆਏ ਅੱਜ, ਭੂਆ ਦਾ ਮੁੰਡਾ ਆਪਣੇ ਦਾ ਟਰੱਕ ਜਿਹੜੇ ਵਿਆਹ ਤੇ ਗਏ ਹੋਏ ਸੀਗੇ। ਸੁਖਨੀ ਤੂੰ ਕੀ ਤੈਨੂੰ ਤੂੰ ਕੀ ਖਾਣਾ, ਕੀ ਭਾਲਦੀ ਆ?
ਪੀਜ਼ਾ।
ਪੀਜ਼ਾ ਖਾਣਾ?
ਫਰਾਈਆਂ।
ਹਾਂ ਹੋਰ
ਨਾਲ ਤੈਨੂੰ ਖਾਣਾ ਆ, ਨਾਲ ਤੈਨੂੰ ਖਾਣਾ ਪਾਗਲ ਦੇ।
ਮੈਨੂੰ ਇਹਨੂੰ ਦੇਖ ਕੇ ਮੇਰੇ ਫੁੱਫੜ ਦਾ ਯਾਦ ਆ ਜਾਂਦਾ, ਕਿਉਂਕਿ ਇਹ ਤਾਂ ਛੋਟਾ ਹੁੰਦਾ ਸੀਗਾ, ਮੈਂ ਥੋੜਾ ਵੱਡਾ ਸੀਗਾ। ਫੁੱਫੜ ਨਾਲ ਮੇਰੇ ਨਾਲ ਬਹੁਤ ਪਿਆਰ ਹੁੰਦਾ ਸੀ, ਉਹਨੇ ਕਿਤੇ ਜਾਣਾ ਆਉਣਾ, ਮੇਰੇ ਸਾਡੇ ਕੋਲ ਰਹਿੰਦੇ ਹੁੰਦੇ, ਮੇਰੇ ਡੈਡੀ ਬਿਮਾਰ ਸੀ, ਥੋੜ੍ਹੇ ਕੋਲ ਸਾਲ ਕੁ ਰਹੇ ਹੁਣ ਸਾਡੇ ਕੋਲ, ਤੇ ਉਹਨੇ ਮੇਰੇ ਨਾਲ ਘੁਮਾਉਣਾ ਇੱਦਾਂ। ਇਹ ਛੋਟਾ ਜਿਹਾ ਹੁੰਦਾ ਸੀ, ਇੱਕ ਵਾਰੀ ਬੈੱਡ ਤੋਂ ਥੱਲੇ ਡਿੱਗ ਪਿਆ ਇਹ। ਹਾਂ ਰੁਕ ਜਾ ਮੇਰਾ ਪੁੱਤ, ਆ ਜਾ ਪਹਿਲਾਂ ਮਿਲ ਲਈਏ ਉਹਨੂੰ ਤੇ ਕਰਦੇ ਆਂ ਬਲੌਗ ਕੰਟੀਨਿਊ ਕਰ ਲਈਏ ਗੱਲਬਾਤ ਘੜੀ।
ਚੱਕ।
ਠੀਕ ਆ, ਉਹਨੇ ਵੀ ਜਾ ਕੇ ਆਪਣੇ ਭਰਾ ਨੂੰ ਫੋਨ ਫਾਨ ਲਾਤਾ, ਭਰਾ ਐ ਤੈਨੂੰ ਦੇਖ ਲੈਣਾ, ਘੇਰ ਲੈਣਾ।
ਮਾਸੀ ਮੇਰੇ
ਮੁੰਡਾ ਇੱਧਰ ਟਾਂਡੇ ਕੋਲ ਪਿੰਡ ਧੱਟਾਂ ਪਿੰਡ ਆ ਉੱਥੇ ਦਾ ਸੀਗਾ। ਉਹ ਕਹਿੰਦਾ ਮੁੰਡਾ ਵੀ ਐਨ ਚੰਗਾ ਤਕੜਾ ਜਵਾਨ ਜਵੂਨ ਹੋਣਾ, ਚਾਲੀ ਬਤਾਲੀ
ਆਇਆ ਦੌੜਿਆ। ਚਾਹ ਪੀਣੀ ਤੇ ਹੈ?
ਨਹੀਂ।
ਸਾਲਾਂ ਦਾ ਸੀ।
ਹਾਂ ਹਾਂ ਤੂੰ ਵੀ ਐ ਫੁੱਫੜ ਵਰਗਾ ਲੱਗਦਾ ਹੁਣ, ਢਿੱਡ ਘਟਾ ਥੋੜਾ ਜਿਹਾ।
ਢਿੱਡ ਘਟਾ ਲੈਣਾ, ਘਟਾ ਦੇਣਾ।
ਹੂੰ ਐਂ ਦੇਖ ਕੇ ਫੁੱਫੜ ਵਰਗਾ ਐਂ ਤੇਰਾ ਉਹੀ ਲੱਗਦਾ, ਚੇਤਾ ਆ ਜਾਂਦਾ ਮੈਨੂੰ ਜਦੋਂ ਜਿੰਨੀ ਵਾਰੀ ਮੈਂ ਤੈਨੂੰ ਦੇਖਦਾ ਉਹਦਾ ਚੇਤਾ ਆ ਜਾਂਦਾ। ਸਹੀ ਗੱਲ ਆ।
ਇੱਕੋ ਜਿਹਾ ਹੀ ਆ।
ਹਾਂ ਫੋਨ ਮਾਰਦੇ ਪਹੁੰਚ ਗਏ। ਓਏ ਇਹ ਬਲਜਿੰਦਰ ਵਾਲਾ ਪੀਜ਼ਾ ਆ ਗਿਆ ਹੁਣ। ਸੁਖਨੀ ਤੇਰਾ ਗਾਇਸ, ਸੁਖਮਨੀ ਸਾਡੇ ਫਸਟ ਨੰਬਰ ਤੇ ਆਈ ਆ ਅੱਜ, ਹੈਨਾ?
ਮੈਂ ਖਾਊਂਗਾ ਨਹੀਂ। ਪੰਮੀ ਗੱਲ ਨਹੀਂ।
ਪਹਿਲੇ ਨੰਬਰ ਤੇ ਆਈ? ਕਿੰਨੇ ਨੰਬਰ ਹੈ?
ਹਾਂ, ਫਟ ਫਸਟ।
ਕਿੰਨੇ ਹੈ? ਮੈਂ ਤੈਨੂੰ ਕੀ ਕਿਹਾ, ਮੂੰਹ ਤੇ ਨਹੀਂ ਮਾਰੀਦਾ।
ਪੰਮੀ ਗੱਲ ਨਹੀਂ।
ਫਸਟ ਆਈ ਆ ਇਹ, ਤਿੰਨ ਸੌ ਚ ਤਿੰਨ ਸੌ ਨੰਬਰ ਆਏ ਇਹਨੂੰ, ਐਕਸੀਲੈਂਟ ਮਿਲਿਆ ਮੇਰੇ ਪੁੱਤ ਨੂੰ।
ਪਾ ਪੰਮੀ
ਹਾਂ
ਅੱਛਾ ਹੋ ਜਾ।
ਭੈਣ ਮੇਰੀ ਪਾਸ ਹੋ ਗਈ ਹੈਨਾ।
ਵੇ ਗਾ ਇੱਥੇ ਪਾ ਕਾਟੋ ਵੀ ਲਗੇ।
ਇਹਨੂੰ ਦੁੱਧ ਚੰਗਾ ਕੇ ਹਟੇ ਵੀਰੋ ਨੂੰ, ਲੈ ਮੇਰੀਆਂ ਉਂਗਲਾਂ ਚੱਟਦੀਆਂ। ਇਹ ਚੋਂ ਨੀ ਦੁੱਧ ਨਿਕਲਣਾ ਮੇਰੀਆਂ ਉਂਗਲਾਂ 'ਚ, ਦੁੱਧ ਤੈਨੂੰ ਪਿਲਾਤਾ ਹੁਣ ਟੇਕੇ ਪਏ ਆ। ਹੈਲਦੀ ਆ ਗਾਇਸ ਇਹ ਇਹ ਵੀਰੋ ਸਾਡੀ ਬੜੀ ਹੈਲਦੀ ਆ। ਵੀਰੋ ਆ ਦੇਖੋ ਕਿੱਦਾਂ ਕਰਦੀ ਆ। ਹਾਂ ਹਾਂ ਕੀ ਚਾਹੀਦਾ, ਕੀ ਚਾਹੀਦਾ, ਕੀ ਚਾਹੀਦਾ, ਕੀ ਚਾਹੀਦਾ ਤੈਨੂੰ, ਕੀ ਚਾਹੀਦਾ? ਦੁੱਧ ਪੀਣਾ? ਦੁੱਧ ਪੀ ਲਿਆ, ਰੱਜ ਗਈ ਆ ਤੂੰ। ਆ ਥੁੱਕ ਨਾਲ ਸਾਰੀਆਂ ਉਂਗਲਾਂ ਭਰਤੀਆਂ ਮੇਰੀਆਂ। ਆ ਦੇਖਿਓ ਕਿੱਦਾਂ ਥੁੱਕ ਲਾਉਂਦੀ ਆ, ਦੇਖੀ ਆ ਦੇ ਆ ਦੇ ਆ ਦੇ, ਆ ਦੇ, ਆ ਜੀਭ ਲਾਉਂਦੀ। ਇਹ ਮਾਣੋ ਆ ਸਾਡੀ, ਮਾਣੋ ਆ ਸਾਡੀ, ਬਹੁਤ ਪਿਆਰੀ ਹੈ ਨਾ ਸਾਡੀ ਕੱਟੀ। ਨਜ਼ਰ ਨਾ ਲੱਗੇ। ਅੱਗੇ ਵੱਛੀ ਸੀ, ਮੈਂ ਐਡੀ ਸਾਰੀ ਪਾਲੀ ਵੱਡੀ ਕੀਤੀ, ਉਹਨੂੰ ਵਿਚਾਰੀ ਨੂੰ ਨਜ਼ਰ ਲੱਗ ਗਈ, ਇੰਨੀ ਸੋਹਣੀ ਸੀ, ਮ- ਮਰ ਹੀ ਗਈ। ਜਦੋਂ ਬਿਮਾਰ ਹੋਈ ਉਦੋਂ ਉਹਨੂੰ ਲੱਗਦਾ ਸੀਗਾ ਕਿ ਮਰ ਜੂਗੀ, ਪਰ ਉਦੋਂ ਬਚ ਗਈ। ਜਦੋਂ ਕੁਛ ਹੋਇਆ ਵੀ ਨਹੀਂ ਉਦੋਂ ਮਰ ਗਈ।
ਰੂਬੀ ਕੌਣ ਭੁੱਲ ਗਈ
ਰੂਬੀ ਕੌਣ ਸਾਡੀ, ਤੁਹਾਨੂੰ ਪਤਾ ਜਿਹੜੇ ਸ਼ੁਰੂ ਤੋਂ ਦੇਖਦੇ ਆ, ਬਾਸ਼ਰੂਮ ਕਰਨ ਲੱਗੀ, ਜਿਹੜੇ ਸ਼ੁਰੂ ਤੋਂ ਬਲੌਗ ਦੇਖਦੇ ਉਹਨਾਂ ਨੂੰ ਪਤਾ ਰੂਬੀ ਕੌਣ ਦਾ।
ਹਾਏ ਮੰਮੀ ਨੇ ਕਹਿਣਾ ਕਹਿਣਾ ਹੁਣ ਤਾਂ ਗਾਂ ਨੇ ਤਾਂ ਦੁੱਧ ਦੇਣਾ ਆ, ਉਹਨੂੰ ਜ਼ਿਆਦਾ ਫੀਡ ਪਾਇਆ ਕਰ। ਮੈਂ ਉਹਨੂੰ ਪਾਉਂਦਾ ਹੁੰਦਾ ਸੀ ਜ਼ਿਆਦਾ ਫੀਡ। ਚੰਗੀ ਤਕੜੀ ਕਰ ਲਈ ਸੀ, ਹੋਰ ਸਾਲ ਨੂੰ ਸੂਣ ਵਾਲੀ ਸੀਗੀ। ਤੁਹਾਨੂੰ ਪਤਾ ਹੀ ਆ ਜਦੋਂ ਜਾਨਵਰ ਆਪਣਾ ਮਰ ਜਾਵੇ ਘਰ ਦੇ ਵਿੱਚ ਕਿੱਦਾਂ ਹੁੰਦਾ ਹੈ ਨਾ ਬਹੁਤ। ਹੁਣ ਮੈਂ ਇਹਨੂੰ ਪਿਆਰ ਤਾਂ ਫਿਰ ਵੀ ਆਉਂਦਾ ਹੈ, ਪਰ ਮੈਂ ਮੈਂ ਕਿਹਾ ਜ਼ਿਆਦਾ ਪਿਆਰ ਨਹੀਂ ਪਾਉਣਾ ਇਹਨਾਂ, ਹਿਸਾਬ ਜਿਹਾ ਲਿਮਟ 'ਚ ਰੱਖਣਾ ਵੀਰੋ। ਪਰ ਇਹ ਹੈਗੀ ਇੱਦਾਂ ਦੀ, ਇਹ ਪਿਆਰ ਲੈਂਦੀ ਬੜਾ ਹੈ। ਹਾਂ ਤਾਂ ਹਿਲਤਾਂ ਕਰਦੀ ਮੈਨੇ। ਸਪੈਸ਼ਲ ਗੁੜ ਲੈ ਕੇ ਆਇਆ, ਲੈ ਫੜ ਇਹ ਕੁੜੀਏ, ਇਹ ਕੁੜੀਏ ਲੈ ਲੈ ਚੱਟ ਚੱਟ। ਹਾਂ, ਗੁੜ ਨੂੰ ਖਾ ਰਹੀ ਹੈ। ਖਾ ਲਾ ਖਾ ਲਾ, ਵੈਰੀ ਗੁੱਡ। ਚੱਟੀ ਜਾਨੀ ਹੈ ਬੇਵਕੂਫ ਕੁੜੀ, ਤੂੰ ਬੇਵਕੂਫ ਕੁੜੀ ਹੈ, ਖਾ ਲੈ ਵੀ ਖਾਂਦੀ ਹੈ। ਇਹ ਦੇਖ ਲਓ, ਇਹ ਤਿੰਨ ਕੁ ਦਿਨਾਂ ਦੀ ਆ, ਇੰਨੀ ਐਕਟਿਵ ਹੈ, ਛਾਲਾਂ ਮਾਰਦੀ ਆ ਪੂਰੀ, ਏਦਾਂ ਲੱਗਦਾ ਜਿੱਦਾਂ ਸਾਲ ਇੱਕ ਦੀ ਹੁੰਦੀ। ਵੀਰੋ ਲੈ ਆ ਵੀ ਖਾ ਲਾ ਗੁੜ। ਚੱਲ ਫੇਰ ਸਿੱਟ ਤਾਂ ਕਮੀਨੀ ਹੈ। ਚੱਲ ਖਾ, ਤੈਨੂੰ ਮੈਂ ਖਾ ਕੇ ਛੱਡਣਾ ਹੈ। ਆ ਵੀ ਖਾ ਏ ਬੇਵਕੂਫ ਕੁੜੀ, ਚੱਲ ਖਾ। ਕੀ ਕਰਦੀ ਆ? ਹਾਂ ਹਾਂ, ਹੁਣ ਜੇ ਸਿੱਟਿਆ ਦੇਖ ਲਈ। ਖਾ ਗਈ, very good very good, clapping. ਇੱਕ ਆ ਰਹਿ ਗਿਆ, ਆ ਵੀ ਖਾ ਲੈ, ਚੱਕ ਆ ਵੀ ਖਾ। Very good very good guy, a good she lady good hair good good. ਸੋਹਣਾ ਕਾਕਾ ਮੇਰਾ। ਚਲੋ ਇੰਨਾ ਕੁ ਲਾਡ ਤਾਂ ਚਾਹੀਦਾ ਹੈ ਜਾਨਵਰ ਨਾਲ, ਤੁਹਾਨੂੰ ਪਤਾ। ਯਾਰ ਕਰਦੀ ਤੈਨੂੰ ਸੁਖਣਾ
ਚੱਕ ਲਾ, ਚੱਕ ਲਾ, ਕੀ ਹੋਇਆ?
ਕੁਛ ਨਹੀਂ ਕਹਿੰਦੀ, ਬੈਠੀ ਰਹਿ ਬੈਠੀ ਰਹਿ, ਮੈਂ ਖੜਾ ਮੈਂ ਖੜਾ, ਕੁਛ ਨਹੀਂ ਕਹਿੰਦੀ, ਮੈਂ ਖੜਾ, ਡਰੀ ਨਾ ਡਰੀ ਨਾ, ਡਰ ਡਰਦੀ ਬਹਿ ਜਾ, ਮੈਂ ਖੜਾ।
ਪੈਂਟ ਪਰੇ ਕਰ।
ਉਹ ਵੀ ਪਿਆਰ ਕਰਦੀ ਪੁੱਤ ਤੈਨੂੰ, ਪਿਆਰ ਕਰਦੀ, ਉਹ ਕਿਹੜਾ ਮਾਰਦੀ ਹੈ,
ਚੱਲ ਚੱਲ ਚੱਲ।
ਪਿਆਰ ਕਰਦੀ ਹੈ। ਕਰ ਲੈਂਦੇ, ਕੋਈ ਨਹੀਂ ਕਰ ਲੈਂਦੇ।
ਤੈਨੂੰ ਤੂੰ ਤੂੰ ਤਾਂ ਵੱਡਾ ਹੈ ਵੇ, ਛੋੜੀ ਚਬਲ ਤੇ ਹੀ ਚੱਟ ਲਾਂਦੇ ਨੇ।
ਹਟ ਜਾ ਬਿਊਟੀ,
ਆ ਯਾਰ, ਕਰ ਲੈਂਦੇ।
ਹਟ ਹਟ ਜਾ।
ਤੇ
ਬਾਹਰ ਪਿਆਰ ਕਰਦੀ ਸਿਰ ਸਿਰ ਸਕੂਨ ਤੇਰੀ ਧੀ ਨੂੰ ਪਿਆਰ ਕਰਦੀ ਹੈ ਹਰੇਲਾ।
ਆ ਆ ਮੇਰੀ ਕਾਲੀ ਐਕਟਿਵਾ ਦਾ।
ਹੂੰ।
ਹਾਂ, ਤੂੰ ਐ ਇਹ ਤੇ ਤੂੰ ਵੱਡਾ ਹੈ ਤੇ ਮੈਂ ਪਿਆਰ ਕਰਦੀ ਹੈ, ਛੋਟੀ ਹੈ ਮੈਨੂੰ ਪਿਆਰ ਕਰਦੀ ਹੈ। ਬੜਾ ਬੜਾ ਕੋਟਰੂ ਚੱਟ ਤਰਾਂ ਦੇ ਚੱਟੀ ਜਾਂਦੀ ਪਿੱਛੋਂ ਪਿੱਛੋਂ ਚੱਟੀ ਜਾਂਦੀ ਹੈ ਤਾਂ ਆ ਪਿੱਛੋਂ ਚੱਟੀ ਜਾਂਦੀ ਆ। ਚੜਾ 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 ਚੜ ਲਾ। ਹੁਣ ਚੱਟੀ ਜਾਂਦੀ ਹੈ ਇਹ, ਚੱਟ ਲਾ।
ਅੜਿਆ।
ਚੱਟ ਚੱਟ ਸਾਫ ਕਰ ਦੇ।
ਹਾਂ।
ਚੱਟ ਚੱਟ ਲਾ।